ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾਂ, ਚਿਰ ਭਇਓ ਦਰਸ਼ਨ ਦੇਖੇ। ਈਹਾ ਖਟ ਕੇ ਚਲੋ ਹਰ ਲਾਹਾ, ਖਟ ਕੇ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ ਹੋ ਜਾਏਗਾ। ਖਟ ਕੇ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ ਹੋ ਜਾਏਗਾ।
ਖਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਖਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ। ਬਾਵਲਾ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਇਹਾਂ ਖਟ ਕੇ ਚਲੋ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ।
ਇਹਾਂ ਖਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ। ਇਹਾਂ ਖਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ।
ਇਹਾਂ ਖਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਇਹਾਂ ਖਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਕੇ ਚਲੋ ਹਰ ਜੀ, ਆਗੇ
ਬਸਨ ਸੁਹੇਲਾ ਹੋ ਜਾਏਗਾ। ਈਹਾਂ ਖਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ।
ਆਗੇ
ਬਸਨ ਸੁਹੇਲਾ ਹੋ ਜਾਏਗਾ। ਮੇਰੇ ਪਿਆਰੇ, ਬਸਨ ਸੁਹੇਲਾ ਹੋ ਜਾਏਗਾ।
ਪਿਆਰੇ ਜੀ ਆਗੇ ਬਸਨ ਸੁਹੇਲਾ ਹੋ ਜਾਏਗਾ। ਮੇਰੇ ਪਿਆਰੇ ਆਗੇ ਬਸਨ ਸੁਹੇਲਾ ਹੋ ਜਾਏਗਾ। ਆਗੇ ਬਸਨ ਸੁਹੇਲਾ ਹੋ ਜਾਏਗਾ। ਮੇਰੇ ਪਿਆਰੇ ਆਗੇ ਬਸਨ ਸੁਹੇਲਾ ਹੋ ਜਾਏਗਾ।
ਖੱਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ। ਖੱਟ ਕੇ ਚਲੋ ਹਰ ਲਾਹਾ, ਬਸਨ ਸੁਹੇਲਾ ਹੋ ਜਾਏਗਾ।
ਈਹਾ ਖੱਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਈਹਾ ਖੱਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ। ਖੱਟ ਕੇ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ ਹੋ ਜਾਏਗਾ।
ਈਹਾ ਖੱਟ ਕੇ ਚਲੋ ਹਰ ਲਾਹਾ,
ਆਗੇ ਬਸਨ ਸੁਹੇਲਾ ਹੋ ਜਾਏਗਾ।
ਸੁਣ ਮੇਰੇ ਮੀਤਾ,
ਸੰਤ ਟਹਿਲ ਕੀ ਬੇਲਾ।
ਈਹਾ ਖਾਟ
ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ ਆਪਾਂ ਸਾਰਿਆਂ ਉੱਤੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖੁੱਲ੍ਹੇ ਪੰਡਾਲਾਂ ਵਿੱਚ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹਨ। ਸਤਸੰਗ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਇਹਨੂੰ ਲਾਹਾ ਲਈਏ ਇਹਦਾ ਪੂਰਾ। ਸਤਿਗੁਰੂ ਬਚਨ ਕਰਦੇ ਹਨ, ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਆਹ ਸਰੀਰ ਜਿਹੜਾ ਸਾਨੂੰ ਮਿਲਿਆ ਹੈ, ਇਹ ਨਾਮ ਦੀ ਕਮਾਈ ਵਾਸਤੇ ਮਿਲਿਆ ਹੈ। ਦੁਨੀਆਂਦਾਰੀ ਦੇ ਕੰਮਾਂ ਵਿੱਚ ਲਾ ਜਿੰਨਾ ਮਰਜ਼ੀ ਲਾ ਛੱਡੀਏ, ਕੋਈ ਪ੍ਰਾਪਤੀ ਘੱਟ ਹੋਣੀ ਹੈ। ਹਾਂ, ਦੁਨੀਆ ਚੱਲਦੀ ਹੈ, ਨਾਲ ਦੇ ਨਾਲ ਆਪਾਂ ਸਤਿਗੁਰੂ ਪਾਤਸ਼ਾਹ ਦੀ ਆਰਾਧਨਾ ਵੀ ਕਰਨੀ ਹੈ। ਬੇਨਤੀ ਕਰੀਏ ਸਾਰੇ, ਪੰਜਵੇਂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਸਿੱਖਾ ਬੇਨਤੀ ਕਰ, ਸੱਚੇ ਪਾਤਸ਼ਾਹ ਬਖਸ਼ਿਸ਼ ਕਰੋ, ਮੈਂ ਥੋੜ੍ਹੇ ਵਿੱਚੋਂ ਥੋੜ੍ਹਾ ਸਮਾਂ ਆਪ ਜੀ ਦੇ ਨਿਮਿਤ ਵੀ ਕੱਢ ਸਕਾਂ, ਦੁਨੀਆਂਦਾਰੀ ਦੇ ਕਾਰਜ ਕਰਦਿਆਂ ਕਰਦੇ ਆਪ ਜੀ ਨਾਲ ਵੀ ਜੁੜਿਆ ਰਵਾਂ। ਇਹ ਸਾਰਿਆਂ ਨੂੰ ਆਪਾਂ ਨੇ ਗੁਰਬਾਣੀ ਨੂੰ ਬੇਸ ਲੈ ਕੇ ਚੱਲੀਏ, ਫਿਰ ਸਾਡਾ ਆਉਣਾ ਸਫਲਾ ਹੈ।
ਈਹਾ ਖਾਟ ਚਲੋ ਹਰ ਲਾਹਾ। ਆ ਸੰਸਾਰ ਤੇ ਆ ਕੇ ਜੋ ਸਾਨੂੰ ਸਮਾਂ ਮਿਲਿਆ ਹੈ, ਇਹਦੀ ਕਮਾਈ ਕਰਕੇ ਚੱਲੀਏ, ਖੱਟ ਕੇ ਕੋ ਚੱਲੀਏ ਇੱਥੋਂ। ਆਗੇ ਬਸਨ ਸੁਹੇਲਾ, ਫਿਰ ਅੱਗੇ ਜਿਹੜਾ ਹੈ ਉਹ ਜਗ੍ਹਾ ਵਸਣ ਵਾਸਤੇ ਮਿਲ ਜਾਵੇਗੀ। ਔਧ ਘਟੈ ਦਿਨ ਰੈਣ ਆਰੇ। ਸਰੀਰ ਦੀ ਉਮਰ ਜਿਹੜੀ ਹੈ ਉਹ ਦਿਨ ਰਾਤ ਕਰਕੇ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਗੁਰ ਮਿਲ ਕਾਜ ਸਵਾਰੇ। ਆਓ ਸਤਿਗੁਰਾਂ ਦੀ ਆਰਾਧਨਾ ਕਰਕੇ ਆਪਾਂ ਸਾਰੇ ਹੀ ਇਸ ਸਮੇਂ ਨੂੰ ਸਫਲਾ ਕਰ ਸਕੀਏ। ਤਾਂ ਹੀ ਸਤਿਗੁਰੂ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਉਣਾ ਕਰਦੇ ਹਨ। ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਸਮੇਂ ਨੂੰ ਸੰਭਾਲ ਬੰਦਿਆ, ਗਾਫਲਾ ਸਮੇਂ ਨੂੰ ਸੰਭਾਲ ਬੰਦਿਆ।
ਗਾਫਲਾ ਸਮੇਂ ਨੂੰ ਸੰਭਾਲ ਬੰਦਿਆ, ਗਾਫਲਾ ਸਮੇਂ ਨੂੰ ਸੰਭਾਲ ਬੰਦਿਆ, ਸਮੇਂ ਨੂੰ ਸੰਭਾਲ ਗਾਫਿਲਾ ਸਮੇਂ ਨੂੰ
ਸੰਭਾਲ ਬੰਦਿਆ।
ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ। ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਸਮਾਂ ਲੰਘ ਗਿਆ ਹੱਥ ਨਹੀਂ ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਸਮਾਂ ਲੰਘ ਗਿਆ ਹੱਥ ਨਹੀਂ
ਆਉਣਾ, ਸਮੇਂ ਨੂੰ ਸੰਭਾਲ ਬੰਦਿਆ।
ਔਦ ਘਟੈ ਦਿਨ ਰਹਿ ਨਾਰੇ। ਦਿਨ ਕਰਕੇ ਰਾਤ ਕਰਕੇ ਸਰੀਰ ਦੀ ਉਮਰ ਘਟਦੀ ਜਾ ਰਹੀ ਹੈ, ਦਿਨੋਂ ਦਿਨ ਘਟਦੀ ਜਾ ਰਹੀ ਹੈ। ਜਨਨੀ ਜਾਨ ਸੁਤ ਬੜਾ ਹੋਤ ਹੈ। ਗੁਰਬਾਣੀ ਦਾ ਫਰਮਾਨ ਹੈ, ਪ੍ਰਤੱਖ ਪ੍ਰਮਾਣ ਹੈ। ਮਾਤਾ ਸਮਝਦੀ ਹੈ ਜਿਉਂ-ਜਿਉਂ ਬੱਚਾ ਉਮਰ ਕਰਕੇ ਜਵਾਨ ਹੋ ਰਿਹਾ ਹੈ ਕਿ ਮੇਰਾ ਬੱਚਾ ਜਵਾਨ ਹੋ ਰਿਹਾ ਹੈ। ਜਨਨੀ ਜਨ ਸੁਤ ਬੜਾ ਹੋਤ ਹੈ, ਇਤਨੇ ਕੋ ਨਾ ਜਾਣੇ ਕਿ ਦਿਨ ਦਿਨ ਅਵਧ ਘਟਤ ਹੈ। ਇਤਨਾ ਨਹੀਂ ਪਤਾ ਕਿ ਦਿਨ ਦਿਨ ਕਰਕੇ ਸਰੀਰ ਦੀ ਉਮਰ ਜਿਹੜੀ ਉਹ ਘਟਦੀ ਜਾ ਰਹੀ ਹੈ। ਤਾਂ ਤੇ ਸਾਨੂੰ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੀ ਸੋਧ ਲੈ ਕੇ ਆਪਣੀ ਸਿਹਤ ਲੈ ਕੇ ਚੱਲੀਏ, ਗੁਰਬਾਣੀ ਨਾਲ ਜੁੜਨਾ ਕਰੀਏ, ਤਾਂ ਤੇ ਸਾਡਾ ਆਇਆ ਸਫਲ ਹੈ। ਆਇਆ ਸਫਲ ਤਾਹੂ ਕੋ ਗਣੀਐ। ਜੇ ਆਪਾਂ ਦੁਨੀਆਂਦਾਰੀ ਦੇ ਕੰਮ ਵਿੱਚ ਰਿੱਝ ਕੇ ਸਾਰੀ ਉਮਰ ਗੁਜ਼ਾਰ ਦਿੱਤੀ, ਉਹ ਲੇਖੇ ਵਿੱਚ ਨਹੀਂ ਆਉਣੀ। ਇਹ ਹਰ ਚੀਜ਼ ਦਾ ਲੇਖਾ ਸਮੇਂ-ਸਮੇਂ ਦਾ ਸਾਨੂੰ ਦੇਣਾ ਪੈਣਾ ਹੈ। ਗੁਰਬਾਣੀ ਵਿੱਚ ਜੋ ਫਰਮਾਨ ਹੈ। ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਦੱਸ ਕੀ ਜਵਾਬ ਦੇਵੇਂਗਾ? ਧਰਮ ਰਾਜੇ ਨੇ ਜਦੋਂ ਮੰਗਿਆ, ਦੱਸ ਕੀ ਜਵਾਬ ਦੇਵੇਂਗਾ?
ਧਰਮ
ਰਾਜੇ ਨੇ ਜਦੋਂ ਮੰਗਿਆ, ਕੀ ਜਵਾਬ ਦੇਵੇਗਾ?
ਫਿਰ ਲੇਖਾ ਧਰਮ ਰਾਜੇ ਨੇ
ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ?
ਧਰਮ ਰਾਜੇ ਨੇ ਜਦੋਂ ਮੰਗਿਆ,
ਫੇਰ ਕੀ ਜਵਾਬ ਦੇਵੇਗਾ?
ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ?
ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ? ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ?
ਧਰਮ
ਰਾਜੇ ਨੇ ਜਦੋਂ ਮੰਗਿਆ, ਫੇਰ ਕੀ
ਜਵਾਬ ਦੇਵੇਂਗਾ? ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਫੇਰ ਕੀ ਜਵਾਬ ਦੇਵੇਂਗਾ ਪਿਆਰਿਆ, ਫੇਰ ਕੀ ਜਵਾਬ ਦੇਵੇਂਗਾ?
ਪਿਆਰਿਆ, ਫੇਰ ਕੀ ਜਵਾਬ ਦੇਵੇਂਗਾ? ਪਿਆਰਿਆ, ਫੇਰ ਕੀ ਜਵਾਬ ਦੇਵੇਂਗਾ? ਫੇਰ ਕੀ ਜਵਾਬ ਦੇਵੇਂਗਾ? ਪਿਆਰਿਆ, ਫੇਰ ਕੀ ਜਵਾਬ ਦੇਵੇਂਗਾ?
ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਨਾਨਕ ਆਖੈ ਰੇ ਮਨਾ, ਸੁਣਿਐ ਸਿੱਖ ਸਹੀ। ਗੁਰਬਾਣੀ ਦਾ ਫਰਮਾਨ ਹੈ, ਸਾਰੇ ਸੁਣ ਲਓ। ਨਾਨਕ ਆਖੈ ਰੇ ਮਨਾ, ਸੁਣਿਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਅਸੀਂ ਬੇਖਬਰ ਹੋ ਕੇ ਬੈਠੇ ਹਾਂ, ਜੋ ਮਰਜ਼ੀ ਕਰਮ ਕਮਾਈ ਜਾਈਏ, ਸਾਨੂੰ ਦੇਖਦਾ ਕੋਈ ਨਹੀਂ। ਇੱਥੇ ਆਪਾਂ ਮਹਿਸੂਸ ਨਹੀਂ ਕਰਦੇ ਕਿ ਸਾਨੂੰ ਦੇਖਦਾ ਕੋਈ ਨਹੀਂ, ਲੇਕਿਨ ਜਿਹਨੇ ਸਾਨੂੰ ਇੱਥੇ ਭੇਜਿਆ ਸਰੀਰ ਦੇ ਕੇ, ਉਹ ਸਾਰਾ ਕੁਝ ਮਿੰਟ ਮਿੰਟ ਦੀਆਂ ਗਤੀਵਿਧੀਆਂ ਨੋਟ ਕਰ ਰਿਹਾ ਹੈ। ਬੈਠਾ ਕੱਢ ਵਹੀ, ਤਲਬਾ ਪੌਸਨ ਆਕੀਆਂ ਆਕੀ ਜਨਾ ਰਹੀ। ਫਰਿਸ਼ਤੇ ਜਿਹੜੇ ਨੇ ਸਾਰਾ ਕੁਝ ਨੋਟ ਕਰ ਰਹੇ ਨੇ ਉੱਥੇ, ਅਸੀਂ ਜਿੰਨੇ ਕਰਮ ਕਮਾ ਰਹੇ ਹਾਂ ਇੱਥੇ। ਸਾਨੂੰ ਸੋਚਣਾ ਚਾਹੀਦਾ ਕੋਈ ਕਰਮ ਕਰਨ ਤੋਂ ਪਹਿਲਾਂ ਕਿ ਅਸੀਂ ਆਇਆ ਕਿਸ ਵਾਸਤੇ ਹਾਂ। ਪ੍ਰਾਣੀ ਆਇਆ ਲਾਹਾ ਲੈਣ, ਲੱਗਾ ਕਿਤ ਫੱਕੜੇ ਮੁੱਕਦੀ ਚੱਲੀ ਰੈਣ। ਸਾਰਾ ਸਮਾਂ ਜਿਹੜਾ ਸਰੀਰ ਦੀ ਉਮਰ ਹੈ ਉਹ ਘਟਦੀ ਜਾ ਰਹੀ ਹੈ, ਮੁੱਕਦਾ ਜਾ ਰਿਹਾ ਸਮਾਂ ਜਿਹੜਾ ਤੁਹਾਨੂੰ ਮਿਲਿਆ ਹੈ, ਉਹਨੂੰ ਸਫਲਾ ਨਹੀਂ ਕਰਨਾ ਚਾਹੁੰਦੇ ਤੇ ਉਹ ਫਿਰ ਸਾਡੇ ਵਾਸਤੇ ਮਾੜੀ ਗੱਲ ਹੈ। ਗੁਰਬਾਣੀ ਪੈਰ ਪੈਰ ਤੇ ਸਾਨੂੰ ਫਰਮਾਨ ਕਰਦੀ ਹੈ ਕਿ ਭਾਈ ਦੁਨੀਆਂਦਾਰੀ ਦੇ ਕੰਮ ਦੇ ਨਾਲ ਨਾਲ ਗੁਰੂ ਸਾਹਿਬ ਦਾ ਆਸਰਾ ਲੈਣਾ ਵੀ ਜ਼ਰੂਰੀ ਹੈ, ਉਹਦੇ ਨਾਲ ਜੁੜਨਾ ਵੀ ਜ਼ਰੂਰੀ ਹੈ। ਗੁਰਮਤਿ 'ਚ ਰਹਿੰਦਿਆਂ ਹੋਇਆਂ ਸਾਨੂੰ ਕਾਰਜ ਕਰਨੇ ਸਫਲਾ ਹਨ ਸਾਡੇ। ਗੁਰਮਤਿ ਨੂੰ ਪਾਸੇ ਰੱਖ ਕੇ ਜੋ ਅਸੀਂ ਕਾਰਜ ਕਰਦੇ ਹਾਂ ਉਹ ਕਿਸੇ ਸਾਡੇ 'ਚ ਨਹੀਂ, ਦੁਨੀਆਂਦਾਰੀ ਦੇ ਕੰਮ ਸਾਡੇ ਗਿਣਤੀ ਵਿੱਚ ਵਿੱਚ ਨਹੀਂ ਆਉਂਦੇ। ਸਤਿਗੁਰੂ ਤਾਂ ਮੰਨਦੇ ਨਹੀਂ ਇਸ ਚੀਜ਼ ਨੂੰ, ਸਮਝਾਉਣਾ ਕਰਦੇ ਨੇ ਉਹ ਕਿ ਭਾਈ ਗੁਰਬਾਣੀ ਦਾ ਬੇਸ ਲੈ ਕੇ ਚੱਲੋ, ਗੁਰਬਾਣੀ ਨੂੰ ਮੰਨ ਕੇ ਚੱਲੋ। ਏਕ ਘੜੀ ਆਧੀ ਘੜੀ ਆਧੀ ਹੂੰ ਫੁਨ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਥੋੜੇ ਵਿੱਚੋਂ ਥੋੜਾ ਸਮਾਂ ਕੱਢ ਕੇ ਗੁਰੂ ਚਰਨਾਂ ਦਾ ਭਜਨ ਜ਼ਰੂਰ ਕਰੋ, ਗੁਰਬਾਣੀ ਜ਼ਰੂਰ ਪੜ੍ਹੋ ਸੁਣੋ। ਗੁਰਬਾਣੀ ਪੜ੍ਹੀਐ ਸੁਣੀਐ ਮਨ ਰਖੀਐ ਭਾਵ। ਪੜ੍ਹਨਾ ਸੁਣਨਾ, ਪੜ੍ਹਨਾ ਵੱਡੀ ਗੱਲ ਹੈ, ਸੁਣਨਾ ਵੱਡੀ ਗੱਲ ਹੈ, ਫਲ ਵੱਡਾ ਦੱਸਿਆ ਹੈ। ਫਿਰ ਉਹਦੇ ਵਿੱਚ ਮਨ ਨੂੰ ਵਿਚਾਰਨਾ ਹੈ, ਉਸ ਗੁਰਬਾਣੀ ਨੂੰ ਵਿਚਾਰ ਕੇ ਫਿਰ ਅਗਲਾ ਜੀਵਨ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰਨਾ ਹੈ। ਉਹਦੇ ਨਾਲ ਸਾਨੂੰ ਸਾਰੀਆਂ ਫਿਰ ਚੀਜ਼ਾਂ ਮਿਲਦੀਆਂ ਹਨ। ਭਾਈ ਗੁਰਦਾਸ ਜੀ ਬਚਨ ਕਰਦੇ ਹਨ, ਚੌਰਾਸੀ ਲੱਖ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਚੌਰਾਸੀ ਲੱਖ ਜੂਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ, ਫਿਰ ਜੰਮਦਾ ਤੇ ਮਰਦਾ ਹੀ ਰਹੇਗਾ। ਤਾਂ ਤੇ ਸਾਨੂੰ ਸਾਰਿਆਂ ਨੂੰ ਇਹ ਵਿਚਾਰ ਕਰਕੇ ਚੱਲਣੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਗੁਰਬਾਣੀ ਨਾਲ ਜੋੜੋ ਤਾਂ ਕਿ ਅਸੀਂ ਵੀ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਸਕੀਏ। ਸਾਰਿਆਂ ਨੂੰ ਬੇਨਤੀ ਹੈ ਭਾਈ ਸੰਗਤਾਂ ਵਿੱਚ ਆਣ ਕੇ ਗੁਰੂ ਚਰਨਾਂ ਵਿੱਚ ਬਿਰਾਜੋ। ਅਗਲਾ ਪ੍ਰੋਗਰਾਮ ਸਤਿਕਾਰਯੋਗ ਭਾਈ ਕਰਮ ਸਿੰਘ ਜੀ ਆਪ ਜੀ ਕੀਰਤਨ ਰਾਹੀਂ ਨਿਹਾਲ ਕਰਨਗੇ। ਪ੍ਰੇਮ ਸਤਿਕਾਰ ਨਾਲ ਸਰਵਣ ਕਰਕੇ ਸਮਾਂ ਸਫਲਾ ਨੂੰ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।